ਇਹਦੇ ਬੱਸ ਸਟੈਂਡ ਤੇ ਇਕੱਠੇ ਹੋਏ ਆ ਪੰਜਾਬ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕਰਨ ਵਾਸਤੇ। ਤੁਸੀਂ ਸਾਰੇ ਜਾਣਦੇ।
ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ।
ਕਰਿਓ ਬੈਨਰ ਗਾੜੀ ਉੱਥੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਖਜ਼ਾਨਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੈ।
ਗੱਲਾਂ ਬਾਅਦ 'ਚ ਕਰ ਲਾਂਗੇ, ਆਪਣਾ ਜੀ ਤਾਂ ਕਰਾਂ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਗੱਲਾਂ ਬਾਤਾਂ ਆਣ ਕੇ ਪ੍ਰਦਰਸ਼ਨ ਚਲੀਏ, ਸਹੀ ਸਹੀ ਹੈ।
ਇਹ ਸਰਕਾਰ।
ਲੱਡੂ
ਖਾ ਰਹੇ ਨੇ, ਫੋਟੋ।
ਅੱਜ ਜਿਹੜਾ ਵਾ ਸਾਡਾ ਪੰਜਾਬ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਪੂਰੇ ਮੁਲਾਜ਼ਮਾਂ ਦਾ ਜਿਹੜਾ ਵਾ ਇੱਥੇ ਅਰਥੀ ਫੂਕ ਮੁਜ਼ਾਹਰਾ ਸੀ, ਅੱਜ 5 ਤਰੀਕ ਨੂੰ ਤਰਨਤਾਰਨ ਜ਼ਿਲ੍ਹੇ ਦਾ ਰੱਖਿਆ ਹੋਏਗਾ। ਇਹ ਪੁਰਾਣੀ ਪੈਨਸ਼ਨ ਬਹਾਲ ਵਾਸਤੇ ਅਤੇ ਹੋਰ ਮੁਲਾਜ਼ਮਾਂ ਦੀਆਂ ਮੰਗਾਂ, ਜਿੱਦਾਂ ਡੀਏ ਤੇ ਹੋਰ ਜਿੱਦਾਂ ਇਹਨਾਂ ਨੇ ਮੰਗੀਆਂ ਹੋਈਆਂ ਮੰਗਾਂ, ਉਹ ਲਾਗੂ ਕਰਨ ਵਾਸਤੇ ਅਸੀਂ ਜਿਹੜਾ ਵਾ ਅੱਜ ਇਹ ਪੁਤਲੇ ਫੂਕੇ ਆ। ਸਾਰੇ ਪੰਜਾਬ ਦੇ ਵਿੱਚ ਇਹ ਜਿਹੜਾ ਸਾਂਝੇ ਫਰੰਟ ਵੱਲੋਂ ਜਿਹੜਾ ਵਾ ਉਹਦੀ ਲੜੀ ਤਹਿਤ ਪ੍ਰੋਗਰਾਮ ਚੱਲ ਰਹੇ ਆ। ਅੱਜ ਤਰਨਤਾਰਨ ਹੀ, 7 ਨੂੰ ਹੈਗਾ ਖਡੂਰ ਸਾਹਿਬ, ਇੱਦਾਂ ਹੀ ਪੱਟੀ ਆ, ਇੱਦਾਂ ਹੀ ਭਿੱਖੀਵਿੰਡ ਵਾ, ਸਾਰੇ ਬਲਾਕਾਂ ਦੇ ਵਿੱਚ ਚੱਲ ਰਹੇ ਇੱਦਾਂ ਵੱਖੋ ਵੱਖਰੇ।